ਗੱਲ ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ kulwinder kaur ਦਾ ਮਾਮਲਾ ਕਾਫੀ ਪ- ਗਰਮ ਹੋਇਆ ਹੋਇਆ। ਤੁਹਾਨੂੰ ਪਤਾ ਹੀ ਆ, ਅਸੀਂ ਦਿਨ ਵੇਲੇ ਮੈਂ ਤੇ ਸਾਡੀ ਤੇਜਿੰਦਰ ਮੈਡਮ ਨੇ ਅਸੀਂ ਲਾਈਵ ਸ਼ੋਅ ਵੀ ਕੀਤਾ ਸੀ। ਉਹਦੇ ਬਾਅਦ ਤਾਜ਼ਾ ਅਪਡੇਟਸ ਦੇ ਦਿਆਂ ਕਿ kulwinder kaur ਦੇ ਖਿਲਾਫ ਅ, ਮੋਹਾਲੀ ਪੁਲਿਸ ਨੇ, ਹਾਲਾਂਕਿ ਪਹਿਲਾਂ ਇਹ ਚੰਡੀਗੜ੍ਹ ਪੁਲਿਸ ਨੇ ਮਾਮਲਾ ਦਰਜ ਕਰਨਾ ਹੈ ਕਿ ਮੋਹਾਲੀ ਨੇ, ਕਿਉਂਕਿ ਮੋਹਾਲੀ ਦੇ ਏਅਰਪੋਰਟ ਤੇ ਇਹ ਮਾਮਲਾ ਹੋਇਆ। ਅਕਸਰ ਅਸੀਂ ਇਹ ਕਹਿੰਦੇ ਨੇ ਵੀ ਚੰਡੀਗੜ੍ਹ ਦਾ ਏਅਰਪੋਰਟ, ਲੇਕਿਨ ਮੋਹਾਲੀ ਚੰਡੀਗੜ੍ਹ ਦੇ ਅ, ਜਿਹੜਾ ਏਅਰਪੋਰਟ ਆ ਸਾਂਝਾ, ਉਸ ਏਅਰਪੋਰਟ ਤੇ ਹਾਦਸਾ ਜਿਹੜਾ ਵਾਪਰਿਆ ਸੀਗਾ, ਜਿੱਥੇ kangna ranaut ਨੂੰ ਅ, ਥੱਪੜ ਮਾਰਿਆ ਸੀ। ਅ, ਛੋਟੀ ਜਿਹੀ ਮੈਂ ਅਪਡੇਟ ਦੇ ਦਿਆਂ ਕਿ kulwinder kaur ਦੇ ਖਿਲਾਫ ਅ, ਮੋਹਾਲੀ ਪੁਲਿਸ ਨੇ ਥਾਣਾ ਧਾਰਾ ਜਿਹੜੀ ਤਿੰਨ ਸੌ ਤੇਈ ਤੇ ਤਿੰਨ ਸੌ ਇਕਤਾਲੀ ਤਹਿਤ ਮਾਮਲਾ ਦਰਜ ਕੀਤਾ। ਇਹ ਹੁਣ ਜਿਹੜੇ ਜਿਨ੍ਹਾਂ ਨੂੰ ਨਹੀਂ ਨੌਲੇਜ, ਉਹ ਸੋਚਦੇ ਹੋਣਗੇ ਪਤਾ ਨਹੀਂ ਇਹ ਜਿਹੜੀ ਧਾਰਾ ਲਾਈ ਹੈ ਅ, ਬੀਬੀ ਤੇ ਸਾਡੀ kulwinder kaur ਤੇ, ਜਿਹਦੀ ਚਰਚਾ, ਜਿਹਦੇ ਥੱਪੜ ਦੀ ਗੂੰਜ ਪੂਰੀ ਦੁਨੀਆ ਦੇ ਵਿੱਚ ਗੂੰਜੀ ਹੈ, ਤਿੰਨ ਸੌ ਤੇਈ ਤੇ ਤਿੰਨ ਸੌ ਇਕਤਾਲੀ ਇਹ ਧਾਰਾ ਅ, ਸਾਡੇ ਮੋਹਾਲੀ ਦੇ ਬਹੁਤ ਸੀਨੀਅਰ ਵਕੀਲ ਨੇ, ਐਡਵੋਕੇਟ ਨੇ, ਉਹਨਾਂ ਦੇ ਹਵਾਲੇ ਦੇ ਨਾਲ ਮੈਂ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰ ਰਿਹਾ ਕਿ ਇਹ ਜ਼ਮਾਨਤ ਵਾਲੀ ਧਾਰਾ ਹੈ। ਤੁਸੀਂ ਜੇ ਤੁ- ਤੁਹਾਡੇ ਤੇ ਇਸ ਦੋ ਧਾਰਾਵਾਂ ਦੇ ਵਿੱਚ ਅਗਰ ਕੇਸ ਦਰਜ ਹੁੰਦਾ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਤੁਸੀਂ ਆਪਣੇ ਨਾਲ ਇੱਕ ਜ਼ਮਾਨਤੀ ਲੈ ਜਾਓ, ਉਹਦੇ ਕੋਲ ਆਧਾਰ ਕਾਰਡ ਹੋਣਾ ਚਾਹੀਦਾ ਜਾਂ ਵੋਟਰ ਕਾਰਡ ਜਾਂ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ, ਮਤਲਬ ਉਹ ਬਾਸ਼ਿੰਦਾ ਹੋਣਾ ਚਾਹੀਦਾ ਤੇ ਤੁਹਾਡੀ ਜ਼ਮਾਨਤ ਉੱਥੇ ਨਾਲ ਦੀ ਨਾਲ ਹੋ ਜਾਊਗੀ। ਇਹਦੇ ਵਿੱਚ ਕੋਈ ਕੋਰਟ ਦੀ ਪ੍ਰਕਿਰਿਆ ਜਿਹੜੀ ਹੈ ਉਹ 'ਚ ਉਲਝਣ ਦੀ ਜਾਂ ਹੋਰ ਪੰਗੇ ਪਾਉਣ ਦੀ ਲੋੜ ਨਹੀਂ ਹੈਗੀ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ kulwinder kaur ਤੇ ਧਾਰਾਵਾਂ ਜਿਹੜੀਆਂ ਨੇ ਉਹ ਇਸ ਤਰ੍ਹਾਂ ਦੀਆਂ ਲੱਗੀਆਂ ਨੇ। ਮੈਂ ਜਿੱਥੋਂ ਤੱਕ ਮੇਰਾ ਮੰਨਣਾ ਹੈਗਾ ਵੀ kulwinder kaur ਨੂੰ ਕਿਤੇ ਨਾ ਕਿਤੇ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਉਹਦੀ ਜੌਬ 'ਤੇ ਵੀ ਫਰਕ ਨਾ ਪਵੇ ਤੇ ਅ, ਉਹਨੂੰ ਕੋਈ ਸਜ਼ਾ ਵੀ ਨਾ ਹੋਵੇ, ਉਹਦੀ ਜ਼ਮਾਨਤ ਵੀ ਹੋ ਜੇ। ਹਾਲਾਂਕਿ ਚਲੋ ਜਿਹੜੇ ਸੀਨੀਅਰ ਨੇ ਆਈ ਸੀ ਸੀ I S F ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਜਾਂਚ ਕਰ ਰਹੇ ਨੇ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਅ, ਜਿਹੜੀ kulwinder kaur ਆ ਉਹਨੇ ਕਿਹਾ ਸੀ ਵੀ ਆਪਣਾ ਮੋਬਾਈਲ ਚੈੱਕ ਕਰਾ, ਮੋਬਾਈਲ ਆਪਣਾ ਫਿਲਟਰ ਕਰਾ, ਕਿਉਂਕਿ ਸਾਰਾ ਸਮਾਨ ਨਾ ਇੱਕ ਡਰਾ ਬਾਕਸ 'ਚ ਪਾਉਣਾ ਪੈਂਦਾ ਹੈ। ਤੁਹਾਨੂੰ ਯਾਦ ਹੋਵੇ ਜਦੋਂ ਤੁਸੀਂ ਏਅਰਪੋਰਟ 'ਤੇ ਜਾਂਦੇ ਹੋ ਇੱਕ ਸਕੈਨਰ ਲੱਗਿਆ ਹੁੰਦਾ। ਹੋ ਸਕਦਾ ਕੰਗਣਾ ਕਿਉਂਕਿ ਬਦਤਮੀਜ਼ ਹੈ, ਤਾਂ ਕੰਗਣਾ ਅ, ਬੇਬਾਕ ਬੋਲਦੀ ਹੈ, ਉਹਨੂੰ ਅਕਲ ਉਕਲ ਤਾਂ ਉਹਨੂੰ ਹੈ ਨਹੀਂ। ਹੋ ਸਕਦਾ ਉਹਨੇ ਕਿਹਾ ਵੀ ਮੈਂ ਮੈਂਬਰ ਪਾਰਲੀਮੈਂਟ ਆ, ਮੈਂ ਬੀਜੇਪੀ ਦੀ ਲੀਡਰ ਆ ਤੇ ਮੈਂ ਇਹ ਮੋਬਾਈਲ ਚੈੱਕ ਨਹੀਂ ਕਰਾਉਣਾ। ਉਸ ਗੱਲ ਨੂੰ ਲੈ ਕੇ ਤਲਖੀ ਹੋ ਜੀ ਹੋ ਗਈ ਹੋਵੇ। ਤੇ ਹੋ ਇਹ ਵੀ ਤਾਂ ਗੱਲ ਸਾਹਮਣੇ ਆਈ ਕਿ ਉਹਨੇ ਖਾਲਿਸਤਾਨੀ ਕਿਹਾ, ਖਾਲਿਸਤਾਨੀ ਦੇ ਬੀਬੀ ਨੂੰ ਗੁੱਸਾ ਆ ਗਿਆ ਹੋਵੇ ਤੇ ਉਹਨੇ ਥੱਪੜ ਜੜਤਾ ਹੋਵੇ। ਹਾਲਾਂਕਿ ਚਲੋ ਜਿਹੜੇ ਸਿਆਣੇ ਲੋਕ ਨੇ ਉਹ ਇਹ ਵੀ ਗੱਲ ਕਹਿੰਦੇ ਆ ਨੇ ਕਿ ਸੀਨੀਅਰ ਅਧਿਕਾਰੀਆਂ ਕੋਲੇ ਦੱਸ ਦੇਣਾ ਸੀ ਤੇ ਹੋ ਸਕਦਾ ਕੰਗਣਾ ਮਾਫੀ ਮੰਗ ਲੈਂਦੀ, ਪਰ ਇਹ ਗੱਲਾਂ ਮੌਕੇ ਦੀ ਜਿਹੜੀ ਮਾਨਸਿਕਤਾ ਹੁੰਦੀ ਹੈ, ਮੌਕੇ 'ਤੇ ਗੱਲ ਕੁਛ ਹੋਰ ਹੁੰਦੀ ਹੈ, ਬਾਅਦ 'ਚ ਗੱਲ ਕੁਛ ਹੋਰ ਹੁੰਦੀ। ਹੁਣ ਆਪਾਂ ਜਿਵੇਂ ਮਰਜ਼ੀ ਊਟ ਪਟਾਂਗ ਗੱਲਾਂ ਮਾਰੀ ਜਾਈਏ, ਵਿਹਲੀਆਂ ਗੱਲਾਂ ਮਾਰੀ ਜਾਈਏ, ਲੇਕਿਨ ਆਪਾਂ ਮੁੱਦੇ ਦੀ ਗੱਲ 'ਤੇ ਆਉਂਦੇ, ਕਿਉਂਕਿ ਦਿਨ ਵੇਲੇ ਅਸੀਂ ਬਹੁਤ ਵੱਡੀ ਚਰਚਾ ਕਰ ਚੁੱਕੇ ਹਾਂ।
ਕੱਲ੍ਹ ਵੀ ਅਸੀਂ ਚਰਚਾ ਕਰਾਂਗੇ, ਜੇ ਜੇ ਕੱਲ੍ਹ ਕੋਈ ਅਪਡੇਟ ਹੋਇਆ ਨਹੀਂ ਫਿਰ ਕੱਲ੍ਹ ਕੋਈ ਨਵੀਂ ਚਰਚਾ ਕਰਾਂਗੇ। ਤੁਸੀਂ ਬਹੁਤ ਪਿਆਰ ਦੇ ਰਹੇ ਹੋ ਸਾਡੀ ਚਰਚਾ ਨੂੰ, ਲਾਈਵ ਸ਼ੋਅ ਨੂੰ। ਸੋ ਧਾਰਾ ਇੱਕ ਵਾਰੀ ਫੇਰ ਰਿਪੀਟ ਕਰਦੇ ਹਾਂ ਕਿ kulwinder kaur ਤੇ ਜਿਹੜੀ ਧਾਰਾ ਲੱਗੀ ਹੈ ਉਹ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ ਇਹ ਜ਼ਮਾਨਤ ਵਾਲੀ ਹੈ। ਤੁਸੀਂ ਆਪਣੇ ਨਾਲ ਜਿਹਤੇ ਇਹ ਧਾਰਾ ਦੇ ਤਹਿਤ ਕੇਸ ਦਰਜ ਹੋਇਆ, ਆਪਣੇ ਨਾਲ ਇੱਕ ਜ਼ਮਾਨਤੀ ਲੈ ਜਾਓ, ਉਹਦੇ ਕੋਲ ਆਧਾਰ ਕਾਰਡ ਹੋਣਾ ਚਾਹੀਦਾ ਜਾਂ ਕੋਈ ਹੋਰ ਪ੍ਰੂਫ ਹੋਣਾ ਚਾਹੀਦਾ, ਤੇ ਨਾਲ ਦੀ ਨਾਲ ਥਾਣੇ ਵਿੱਚ ਜ਼ਮਾਨਤ ਹੋ ਜੂਗੀ, ਤੁਸੀਂ ਘਰੇ ਜਾ ਸਕਦੇ ਹੋ। ਇੱਕ ਬਹੁਤ ਵਧੀਆ ਗੱਲ ਹੈ। ਸੋ kulwinder kaur ਨੂੰ ਚਾਰੇ ਪਾਸੇ ਵਧਾਈਆਂ ਮਿਲ ਰਹੀਆਂ। ਹਾਲਾਂਕਿ ਜਿਹੜੇ ਬੀਜੇਪੀ ਦੇ ਲੀਡਰ ਨੇ ਉਹ ਮਗਰ ਪਏ ਹੋਏ ਨੇ। ਉੱਧਰੋਂ ਇੱਕ ਸਾਧਵੀ ਹੈ, ਉਹ ਵੀ ਕਹਿੰਦੀ ਵੀ ਸਾਡੇ ਸਮਾਜ ਨੂੰ ਥੱਪੜ ਮਾਰਿਆ, ਕੱਲੀ ਕੰਗਣਾ ਨੂੰ ਥੱਪੜ ਨਹੀਂ ਮਾਰਿਆ। ਕੰਗਣਾ ਦੀ ਭੈਣ ਵੀ ਬੋਲੀ ਜਾਂਦੀ ਹੈ। ਹੋਰ ਬਹੁਤ ਸਾਰੇ ਬੁੱਧੀਜੀਵੀ ਹੈਗੇ ਨੇ ਜਿਹੜੇ ਆਪਣੇ ਆਪ ਨੂੰ ਸਮਝਦੇ ਨੇ, ਉਹ ਕਹਿੰਦੇ ਵੀ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਸਮਝੋ ਸਿਚੁਏਸ਼ਨ ਨੂੰ ਸਮਝੋ, ਕਿਉਂਕਿ ਜਿੰਨਾ ਕੁ ਭਕਾਈ ਜਿਹੜੀ ਹੈ ਉਹ kangna ranaut ਨੇ ਮਾਰੀ ਹੈ ਸਾਡੀਆਂ ਬੀਬੀਆਂ ਬਾਰੇ, ਸਾਡੇ ਕਿਸਾਨਾਂ ਬਾਰੇ, ਸਾਡੇ ਪੰਜਾਬ ਬਾਰੇ, ਉਹਦੇ ਲਈ ਇੱਕ ਥੱਪੜ ਜਿਹੜਾ ਹੈ ਬਹੁਤ ਥੋੜ੍ਹਾ ਹੈ। ਇਹ ਬੀਬੀ ਨੇ ਥੱਪੜ ਬਹੁਤ ਸਾਲ ਪਹਿਲਾਂ ਖਾ ਲੈਣਾ ਸੀ, ਥੋੜ੍ਹਾ ਲੇਟ ਖਾਧਾ, ਦੇਰ ਆਏ ਦਰੁਸਤ ਆਏ। ਆਪਾਂ ਕਹਿੰਦੇ ਵੀ ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਵੱਢਾਂਗੇ, ਜਿਵੇਂ ਬੀਜੇਗਾ ਵੱਢੇਗਾ ਮਨਾ ਮੇਰਿਆ ਫਲ ਤੇਰੇ ਕਰਮਾਂ ਦੇ। ਜੇ ਤੁਸੀਂ ਚੰਗੇ ਭਲੇ ਲੋਕਾਂ ਨੂੰ ਅੱਤਵਾਦੀ ਕਹੋਗੇ, ਉਗਰਵਾਦੀ ਕਹੋਗੇ ਜਾਂ ਦਿਹਾੜੀਦਾਰ ਬੀਬੀਆਂ ਕਹੋਗੇ ਤਾਂ ਫਿਰ ਸਜ਼ਾ ਤੁਹਾਨੂੰ ਮਿਲਣੀ ਮਿਲਣੀ ਹੈ। ਪਰ ਖੁਸ਼ੀ ਦੀ ਗੱਲ ਇਹ ਹੈ ਕਿ ਇਹ ਧਾਰਾ ਬੜੀ ਸੋਚ ਸਮਝ ਕੇ ਲਾਈ ਹੈ ਪੁਲਿਸ ਦੇ ਪੁਲਿਸ ਵਾਲਿਆਂ ਨੇ, ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ ਜ਼ਮਾਨਤ ਵਾਲੇ, ਇੱਕ ਜ਼ਮਾਨਤੀ ਨਾਲ ਜਾਵੇ, ਆਧਾਰ ਕਾਰਡ ਲਵੇ। ਇਹ ਮੇਰੀ ਜਾਤੀ ਇਨਫੋਰਮੇਸ਼ਨ ਹੀ ਹੈ, ਐਡਵੋਕੇਟ ਦੇ ਜਿਹੜੇ ਸੀਨੀਅਰ ਵਕੀਲ ਨੇ ਉਹਨਾਂ ਤੋਂ ਪਹਿਲਾਂ ਮੈਂ ਪੁੱਛਿਆ ਵੀ ਇਹ ਕੀ ਇਹਦੀ ਜ਼ਮਾਨਤ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ, ਉਹਨਾਂ ਨੇ ਕਿਹਾ ਬਿਲਕੁਲ ਹੋ ਸਕਦੀ ਹੈ, ਕੋਈ ਡਰਨ ਜਾਂ ਘਬਰਾਉਣ ਦੀ ਲੋੜ ਨਹੀਂ। ਸਤਿ ਸ਼੍ਰੀ ਅਕਾਲ।